ਇੱਕ ਥਾਣਾ ਸਦਰ ਦੇ ਵਿੱਚ ਪਿੱਛੇ ਜਿਹੇ ਇੱਕ ਜਿਨ੍ਹਾਂ ਨੂੰ ਇੱਕ ਕੋਈ ਹਿੰਦੂ ਹਿੰਦੂ ਨੇਤਾ ਸੀ, ਹਿੰਦੂ ਨੇਤਾ ਨਹੀਂ ਸੀ, ਬੇਸਿਕਲੀ ਹਿੰਦੂ ਵਿਅਕਤੀ ਸੀਗਾ, ਪਰੰਤੂ ਉਹਨੂੰ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕੁਛ ਸਾਡੇ ਜਿਹੜੀ ਆਰਗੇਨਾਈਜੇਸ਼ਨ ਦੇ ਕਿਸੇ ਇੰਡੀਵਿਜੂਅਲ ਵਿਅਕਤੀਆਂ ਵੱਲੋਂ, not from organisation. ਉਹਨਾਂ ਨੇ ਕਿਹਾ ਸੀਗਾ ਵੀ ਇਹ ਜਿਹੜਾ ਕਿਸੇ ਸਾਡੇ ਜਿਹੜਾ ਵਰਕਰ ਆ, ਇਹ ਪੁਰਾਣਾ, ਇਹ ਸਾਡਾ ਲੀਡਰ ਹੈ, ਉਹ 'ਤੇ ਹਮਲਾ ਹੋਇਆ। ਉਹਨੂੰ ਉਹ ਵੀ ਅਸੀਂ ਜਿਹੜਾ ਟਰੇਸ ਕਰ ਲਿਆ। ਉਹਦੀ ਡਿਟੇਲ ਐਜ਼ ਆਫ ਨਾਓ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗੇ। ਉਹਦੇ ਵਿੱਚ ਕੋਈ ਵੀ ਕਿਸੇ ਧਰਮ ਦਾ ਜਾਂ ਕਿਸੇ ਸੰਸਥਾ ਦੇ ਕੋਈ ਅਗੇਂਸਟ ਵਾਲੀ ਕੋਈ ਗੱਲ ਨਹੀਂ ਸੀ। ਉਹਦੇ 'ਚ ਉਸ ਵਿਅਕਤੀ ਦੇ ਖਿਲਾਫ ਐਨ ਡੀ ਪੀ ਐਸ ਦਾ ਇੱਕ ਪਰਚਾ ਦਰਜ ਸੀਗਾ ਜਿਹੜਾ ਜ਼ਖਮੀ ਹੋਇਆ ਸੀ। ਉਹਦੇ ਲੜਕੇ ਦੇ ਖਿਲਾਫ ਵੀ ਜਿਹੜੇ ਪੰਜ ਮੁਕੱਦਮੇ ਦਰਜ ਸੀਗੇ, ਜਿਨ੍ਹਾਂ ਦੇ ਵਿੱਚ ਉਹ ਆਲਰੇਡੀ ਜੇਲ੍ਹ ਦੇ ਵਿੱਚ ਆ। ਉਹ ਮੋਟਿਵ ਸੀ ਜਿਹੜਾ ਉਹਨਾਂ ਦਾ, ਉਸ ਸਬੰਧ ਦੇ ਵਿੱਚ ਕੋਈ ਹੋਰ ਰਿਲੇਟਡ ਮੋਟਿਵ ਸੀਗਾ। ਉਹਦੇ 'ਚ ਕੋਈ ਜਾਤ ਪਾਤ, ਧਰਮ ਜਾਂ ਕਿਸੇ ਕੋਈ ਕਿਸੇ ਪਾਰਟੀਕੂਲਰ ਸਮੁਦਾਇ ਦੇ ਬਾਰੇ ਨਹੀਂ ਸੀਗਾ ਤੇ ਉਹ ਕੇਸ ਵੀ ਆਲਮੋਸਟ ਫਾਈਨਲ ਹੋ ਗਿਆ। ਅਸੀਂ ਸਾਰੀਆਂ ਹੀ ਜਿਹੜੀਆਂ ਜਥੇਬੰਦੀਆਂ ਨੇ, ਭਾਵੇਂ ਕੋਈ ਵੀ ਹੈਗੇ ਨੇ, ਭਾਵੇਂ ਰੈਡੀਕਲਸ ਹੈਗੇ ਨੇ, ਨਾਰਮਲ ਬੰਦੇ ਨੇ, ਅਸੀਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ। ਅਸੀਂ ਨਾਲ ਹੀ ਅਪੀਲ ਵੀ ਕਰਦੇ ਹਾਂ ਤੇ ਤਾੜਨਾ ਵੀ ਕਰਦੇ ਹਾਂ ਵੀ ਕਿਸੇ ਵੀ ਮੁੱਦੇ ਨੂੰ ਬਿਨਾਂ ਵਜ੍ਹਾ ਉਹਨੂੰ ਕੋਈ ਧਾਰਮਿਕ ਰੰਗਤ ਦੇ ਕੇ, ਉਹਨੂੰ ਕਿਸੇ ਕਿਸੇ ਪਾਰਟੀਕੂਲਰ ਕਮਿਊਨਿਟੀ ਦੀ ਰੰਗਤ ਦੇ ਕੇ ਇੱਕ ਦੂਜੇ ਦੇ ਖਿਲਾਫ ਉਛਾਲਣਾ ਜਾਂ ਕਿਸੇ ਵੀ ਕਿਸਮ ਦੀ ਜਿਹੜੀ ਹੇਟ ਸਪੀਚ ਆ, ਉਹ ਟੋਲਰੇਟ ਨਹੀਂ ਕੀਤੀ ਜਾਵੇਗੀ। ਉਹਦੇ ਖਿਲਾਫ ਜੇ ਵੀ ਕੋਈ ਅਜਿਹਾ ਕਰੇਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਸੀਂ ਜਿਹੜੇ ਇਹਨਾਂ ਸੰਸਥਾਵਾਂ ਨਾਲ ਸੰਬੰਧਿਤ ਵਿਅਕਤੀ ਸੀ, ਉਹਨਾਂ ਨਾਲ ਪਰਸਨਲ ਇੰਡੀਵਿਜੂਅਲ ਲੈਵਲ ਤੇ ਇੱਕ ਸਾਡੇ ਆਫੀਸਰਸ ਨੇ ਮੀਟਿੰਗਸ ਕਰਕੇ ਉਹਨਾਂ ਨੂੰ ਇਸ ਗੱਲ ਸੰਬੰਧੀ ਬਰੀਫ ਕਰ ਦਿੱਤਾ ਕਿ ਬਿਨਾਂ ਵਜ੍ਹਾ ਹੀ ਗੱਲ ਕੋਈ ਹੋਰ ਹੁੰਦੀ ਆ, ਆਪਣੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਮੀਡੀਆ ਦੇ ਵਿੱਚ ਆਉਣ ਦੇ ਪਰਪਸ ਦੇ ਲਈ, ਆਪਣੀ ਥੋੜ੍ਹੀ ਜਿਹੀ ਫਿਗਰ ਨੂੰ ਮੀਡੀਆ ਸ਼ੋਅ ਕਰਨ ਦੇ ਪਰਪਸ ਦੇ ਲਈ ਉਹ ਅਜਿਹੀਆਂ ਕੋਈ ਸਪੀਚਾਂ ਨੇ ਜਿਨ੍ਹਾਂ ਨਾਲ ਉਹਨਾਂ ਨੂੰ ਬੜ੍ਹਾਵਾ ਮਿਲਦਾ, ਜਿਨ੍ਹਾਂ ਨਾਲ ਅਜਿਹਾ ਲੱਗਦਾ ਵੀ ਇਹ ਇੱਕ ਇੱਕ ਇਸ ਕਮਿਊਨਿਟੀ ਦੇ ਖਿਲਾਫ ਹੋ ਗਿਆ, ਦੂਸਰਾ ਕਹਿੰਦਾ ਉਸ ਕਮਿਊਨਿਟੀ ਦੇ ਖਿਲਾਫ ਹੋ ਗਿਆ। ਬਿਨਾਂ ਵਜ੍ਹਾ ਆਪਣੇ ਦੂਜੇ ਤੇ ਆਪਣੇ ਆਪ ਨੂੰ ਚੰਗਾ ਸਮਝ ਕੇ ਵੀ ਚਿੱਕੜ ਸੁੱਟਾਂਗੇ, ਅਸੀਂ ਪਬਲਿਸਿਟੀ ਚਾਹਾਂਗੇ। ਉਹਨਾਂ ਨੂੰ ਅਸੀਂ ਬਰੀਫ ਕਰ ਦਿੱਤਾ ਤੇ ਨਾਲ ਹੀ ਆ ਜਿਹੜਾ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਹ ਤਾੜਨਾ ਵੀ ਕਰਤੀ ਆ ਵੀ ਅਜਿਹੀ ਕਿਸੇ ਵੀ ਕਿਸਮ ਦੀ ਹੇਟ ਸਪੀਚਸ ਜਾਂ ਕਿਸੇ ਵੀ ਕਿਸੇ ਹੋਰ ਆਪਣੇ ਜਿਹੜੇ ਦੂਸਰੀ ਕਮਿਊਨਿਟੀ ਦੇ ਖਿਲਾਫ ਕੋਈ ਵੀ ਜਿਹੜੀ ਗੱਲ ਆ, ਅਗਰ ਕੋਈ ਇੱਦਾਂ ਦੀ ਜਿਹੜੀ ਨਜਾਇਜ਼ ਕਰੇਗਾ, ਗਲਤ ਕਰੇਗਾ, ਉਹਨੂੰ ਕਿਸੇ ਨੂੰ ਅਸੀਂ ਟੋਲਰੇਟ ਨਹੀਂ ਕਰਾਂਗੇ। ਉਹੀ ਅਸੀਂ ਇਹ ਮੈਸੇਜ ਵੀ ਦੇਣਾ ਚਾਹੁੰਦੇ ਹਾਂ, ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਤੇ ਉਹਨਾਂ ਨੂੰ ਅਸੀਂ ਇਸ ਗੱਲੋਂ ਵਾਰਨਿੰਗ ਵੀ ਦਿੰਦੇ ਹਾਂ ਵੀ it won't be tolerated. ਜੇ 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 ਕੋਈ ਕਾਰਵਾਈ ਕਰੇਗਾ, ਕਾਨੂੰਨ ਅਨੁਸਾਰ ਜਿਹੜੀ ਉਹਦੇ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਹਮਲੇ ਦਾ ਫਿਰ ਕਾਰਨ ਕੀ ਰਿਹਾ?